ਓ ਭਾਜੀ, ਤੁਹਾਨੂੰ ਸ਼ਾਮ ਨੂੰ ਪੈਸੇ ਮਿਲ ਜੂਗੇ, ਸਾਡਾ ਯਕੀਨ ਕਰੋ। ਹਾਂਜੀ ਹਾਂਜੀ, ਸ਼ਾਮ ਤੱਕ ਮੈਂ ਪੈਸਿਆਂ ਦਾ ਬੰਦੋਬਸਤ ਕਰਕੇ ਰੱਖੂੰਗਾ। ਹਾਂਜੀ ਹਾਂਜੀ, ਠੀਕ ਹੈ ਜੀ, ਓਕੇ ਜੀ। ਭਾਜੀ, ਸ਼ਾਮ ਤੱਕ ਬੰਦੋਬਸਤ ਕਰਨਾ ਪੈਣਾ ਪੈਸਿਆਂ ਦਾ।
ਨਹੀਂ ਤਾਂ ਕੰਮ ਬਹੁਤ ਖਰਾਬ ਹੋ ਜੂ।
ਨਾਮ ਖਰਾਬ ਹੋ ਜਾਣਾ ਸਾਡਾ।
ਮੈਂ ਆਕਾਸ਼ ਨੂੰ ਫੋਨ ਕਰਦਾ।
ਹਾਂਜੀ ਹਾਂ, ਕਰੋ ਕਰੋ।
ਹੈਲੋ।
ਹੈਲੋ।
ਆਕਾਸ਼ ਜੀ।
हाँ जी।
ਤੁਹਾਨੂੰ ਰਬਾਬ ਜੀ ਨੇ ਫੋਨ ਕਰਿਆ ਹੋਣਾ।
हाँ हाँ, हुई थी बात।
ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਸੀਗੇ। ਹੁਣੇ ਆ ਜਾਈਏ ਜੀ?
हाँ, आ जाओ।
ਹਾਂਜੀ ਹਾਂਜੀ, ਠੀਕ ਹੈ ਜੀ, ਹੁਣੇ ਆ ਜਾਂਦੇ।
ओके।
ਬੁਲਾ ਰਹੇ ਹੈ?
ਹਾਂ, ਹੁਣ ਆਕਾਸ਼ ਹੀ ਆਖਰੀ ਉਮੀਦ ਹੈ। ਤੂੰ ਚੰਗੀ ਤਰ੍ਹਾਂ ਗੱਲ ਕਰੀਂ ਉਹਦੇ ਨਾਲ। ਚੱਲ ਚੱਲੀਏ।
ਬਿਲਕੁਲ ਜੀ, ਕਰਨੀ ਓ ਪੈਣੀ ਹੈ, ਆ ਜਾਓ।
आओ जी, बैठो। हाँ जी, हाँ जी, बताइए।
ਹਾਂਜੀ ਭਾਜੀ, ਤੁਹਾਡੇ ਤੋਂ ਟਾਈਮ ਲਿਆ ਸੀਗਾ ਨਾ?
हाँ, आपने मिलने के लिए बोला था, बताइए।
ਹਾਂਜੀ ਭਾਜੀ, ਸਾਨੂੰ ਨਾ ਪੈਸੇ ਚਾਹੀਦੇ ਸੀਗੇ।
पैसे? तुमको? तुमने कोई शहर का बंदा छोड़ा है जिससे तुमने पैसे लेके वापस किए हों? तुम्हारी मदद तो पाला ही कर सकता है, तुम पाले के पास जाओ, मैं कोई मदद नहीं कर सकता।
ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ। ਭਾਜੀ, ਸਾਡੀ ਗੱਲ ਤਾਂ ਸੁਣ ਲਓ।
ਹਾਂਜੀ, ਦੱਸੋ।
ਭਾਜੀ, ਥੋੜ੍ਹੇ ਜਿਹੇ ਨਾ ਪੈਸੇ ਚਾਹੀਦੇ ਸੀਗੇ।
ਪੈਸੇ? ਯਾਦ ਹੈ ਕੁਛ?
ਥੋੜ੍ਹੇ ਪੈਸਿਆਂ ਦੀ ਲੋੜ ਸੀਗੀ।
ਕਿੰਨੇ ਕੁ ਪੈਸੇ ਚਾਹੀਦੇ ਆ?
ਭਾਜੀ, 3 ਕੁ ਲੱਖ ਰੁਪਏ ਦੀ ਲੋੜ ਸੀਗੀ।
ਪੈਸੇ ਚਾਹੀਦੇ ਸੀਗੇ।
ਕਿੰਨੇ ਕੁ ਪੈਸੇ ਚਾਹੀਦੇ ਆ?
ਭਾਜੀ, 2.5 ਕੁ ਲੱਖ ਮਿਲ ਜਾਣ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਏਗੀ।
ਭਾਜੀ, ਹੁਣ ਕੰਮ ਵਧੀਆ ਚੱਲ ਗਿਆ ਆਪਣਾ।
ਹਾਂ, ਹੁਣ ਸੈੱਟ ਹੋਇਆ ਕੰਮ।
ਉਹ ਭਾਜੀ, ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਸੀਗੀ।
ਤੁਸੀਂ ਵੀ ਇੱਥੇ ਹੀ ਹੈ, ਅਸੀਂ ਵੀ ਇੱਥੇ ਹੀ ਹੈ। ਤੁਹਾਨੂੰ ਕਿਹਾ ਤਾਂ ਜਦ ਹੋਵੋਗੇ ਦੇ ਦਾਂਗੇ।
ਨਹੀਂ, ਸਮਝ ਨਹੀਂ ਆਉਂਦੀ। ਆ ਮਾੜਾ ਜਿਹਾ ਦੇਖਿਆ ਕੰਮ ਚੱਲ ਗਿਆ ਇਹਨਾਂ ਦਾ, ਆ ਕੇ ਖੜ੍ਹ ਗਏ ਪੈਸੇ ਮੰਗਣ ਨੂੰ।
ਹੋਰ?
ਹੁੰਦਾ, ਜਦੋਂ ਤੁਹਾਨੂੰ ਲੋੜ ਸੀਗੀ ਤੁਸੀਂ ਤਾਂ ਆ ਗਏ, ਮੈਂ ਵੀ ਤਾਂ ਮਦਦ ਕੀਤੀ ਆ ਤੁਹਾਡੀ।
ਇੰਨੇ ਬੇਸਬਰੇ ਨਹੀਂ ਹੋਇਆ ਕਰਦੇ।
ਹਾਂਜੀ, ਯਾਦ ਆਇਆ ਕੁਛ?
ਭਾਜੀ, ਹੁਣ ਇਹੋ ਜਿਹੀ ਗਲਤੀ ਨਹੀਂ ਹੋਏਗੀ।
ਭਾਜੀ, ਅਸੀਂ ਬਰਬਾਦ ਹੋ ਜਾਂਗੇ ਜੀ।
ਨਾ ਬਾਈ, ਪੈਸੇ ਨਹੀਂ ਹੈ।
ਸਾਡਾ ਸਾਰਾ ਕੰਮ ਠੱਪ ਹੋ ਜਾਏਗਾ।
ਭਾਜੀ, ਅਸੀਂ ਸੜਕ 'ਤੇ ਆ ਜਾਂਗੇ ਜੀ।
ਅਸੀਂ ਤੁਹਾਡੇ ਕੋਲੇ ਉਮੀਦ ਲੈ ਕੇ ਆਏ ਸੀਗੇ। ਭਾਜੀ, ਅਸੀਂ ਕਈਆਂ ਦੀਆਂ ਪੇਮੈਂਟਾਂ ਮੋੜਨੀਆਂ ਸੀਗੀਆਂ। ਜੇ ਉਹਨਾਂ ਦੀਆਂ ਪੇਮੈਂਟਾਂ ਨਾ ਮੋੜੀਆਂ ਤਾਂ ਸਾਡਾ ਸਾਰਾ ਕੰਮ ਠੱਪ ਹੋ ਜਾਏਗਾ।
ਜਿਸ ਵਕਤ ਮੈਨੂੰ ਲੋੜ ਸੀ ਨਾ, ਮੈਂ ਵੀ ਉਮੀਦ ਲੈ ਕੇ ਤੁਹਾਡੇ ਕੋਲ ਗਿਆ ਸੀ। ਤੁਸੀਂ ਕੀ ਕੀਤਾ ਮੇਰੇ ਨਾਲ?
ਬਸ ਹੁਣ ਆਖਰੀ ਉਮੀਦ ਤੁਹਾਤੋਂ ਹੀ ਲੈ ਕੇ ਆਏ ਸੀਗੇ।
ਭਾਜੀ, ਅਸੀਂ ਸੜਕ 'ਤੇ ਆ ਜਾਂਗੇ ਜੀ।
ਕਿੰਨੇ ਕੁ ਪੈਸੇ ਚਾਹੀਦੇ ਆ?
ਭਾਜੀ, 2 ਕੁ ਲੱਖ ਮਿਲ ਜਾਂਦੇ ਨਾ ਜੇ।
2 ਲੱਖ?
ਹਾਂਜੀ ਭਾਜੀ।
ਜਿਸ ਵਕਤ ਮੇਰਾ ਮਾੜਾ ਟਾਈਮ ਸੀ ਨਾ, ਤੁਸੀਂ ਤਾਂ ਸਾਥ ਛੱਡ ਗਏ, ਪਰ ਉਸ ਵਾਹਿਗੁਰੂ ਨੇ ਮੇਰਾ ਸਾਥ ਦਿੱਤਾ। ਉਸ ਵਾਹਿਗੁਰੂ ਕਰਕੇ ਹੀ ਨਾ ਤੁਹਾਡਾ ਬਿਜ਼ਨਸ ਬਚਾਉਣ ਵਾਸਤੇ ਮੈਂ ਦੁਬਾਰਾ ਤੁਹਾਡੀ ਮਦਦ ਕਰਨ ਨੂੰ ਤਿਆਰ ਆ, ਕਿਉਂਕਿ ਉਸ ਮਹਾਰਾਜ ਨੇ ਕਿਹਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਮੈਂ ਤੁਹਾਡੀਆਂ ਪਿਛਲੀਆਂ ਗਲਤੀਆਂ ਮਾਫ ਕਰਦਾ ਹੋਇਆ ਤੁਹਾਡੀ ਮਦਦ ਕਰੂੰਗਾ, ਪਰ ਯਾਦ ਰੱਖਿਓ, ਇਸ ਵਾਰ ਪਹਿਲਾਂ ਵਾਲਾ ਕੰਮ ਨਾ ਹੋਵੇ। ਆ ਲਓ, ਇਹ 2 ਲੱਖ ਰੁਪਈਆ ਏ, ਪਰ ਯਾਦ ਰੱਖਿਓ, ਪਹਿਲਾਂ ਵਾਲਾ ਕੰਮ ਨਾ ਹੋਵੇ।
ਭਾਜੀ, ਸਾਨੂੰ ਸਬਕ ਮਿਲ ਗਿਆ ਜੀ, ਹੁਣ ਨਹੀਂ ਹੁੰਦਾ ਇੱਦਾਂ ਦਾ ਕੁਛ ਵੀ।
ਬਸ ਹੁਣ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ, ਪੱਕਾ ਜੀ।
ਜਿੱਦਾਂ ਹੀ ਸਾਡੇ ਕੋਲ ਪੈਸੇ ਆਏ, ਸਭ ਤੋਂ ਪਹਿਲਾਂ ਤੁਹਾਡੇ ਹੀ ਮੋੜਾਂਗੇ ਜੀ। ਚੰਗਾ ਭਾਜੀ।
ਚੰਗਾ।
ਵਾਹਿਗੁਰੂ ਮਿਹਰ ਕਰੀਂ।
ਪੈਸੇ ਮਿਲ ਗਏ, ਚੱਲ ਨਿਕਲ ਫਟਾਫਟ।